ਇੱਕ ਨਿਵੇਕਲੀ ਪਹਿਲ ਕਦਮੀ ਹੈ, ਜ਼ਿਲ੍ਹਾ ਲੁਧਿਆਣਾ ਦੇ ਅੰਦਰ ਪਿੰਡ ਰੌਸੀਆਣਾ ਵਿਖੇ ਖੜੇ ਹਾਂ, ਜਿੱਥੇ ਕਿ ਤੁਹਾਨੂੰ ਇੱਕ ਨਵਾਂ ਰੂਪ ਦਿਖਾਵਾਂਗੇ। ਜਿਸ ਤਰ੍ਹਾਂ ਪਹਿਲਾਂ ਰੂੜੀ ਖਾਦ, ਜਿਸ ਨੂੰ ਅਸੀਂ ਕਹਿ ਸਕਦੇ ਹਾਂ ਕਿ ਅੱਜ ਗੰਡੋਏ ਖਾਦ ਦੇ ਰੂਪ ਦੇ ਵਿੱਚ ਰਵਾਇਤੀ ਉਹ ਖਾਦ ਹੈ ਜਿਹੜਾ ਉਹ ਬਣਾਉਣ ਦਾ ਉਪਰਾਲਾ ਕੀਤਾ ਗਿਆ।
ਤਾਂ ਇਹ ਗੰਡੋਆ ਆਸਟ੍ਰੇਲੀਅਨ ਬਰੀਡ ਹੈਗੀ, ਜੋ ਇਹਨੂੰ ਖਾ ਕੇ ਫਿਲਟਰੇਸ਼ਨ ਕਰਦਾ, ਇਹਦੇ ਵਿੱਚ 16 ਨਿਊਟ੍ਰੀਸ਼ਨ ਐਡ ਹੋ ਜਾਂਦੇ ਜੋ ਕਿ ਖੇਤੀ ਨੂੰ ਬਹੁਤ ਲਾਹੇਵੰਦ ਨੇ।
ਜੀ,
ਕੰਪਨੀ ਕਿਸਾਨਾਂ ਨਾਲ ਕੰਟਰੈਕਟ ਕਰਦੀ ਹੈ, ਉਹ ਲੋਕਾਂ ਨੂੰ ਕਹਿੰਦੀ ਹੈ ਵੀ ਤੁਸੀਂ ਰਵਾਇਤੀ ਖੇਤੀ ਅਪਣਾਓ, ਯੂਰੀਆ ਪੈਸਟੀਸਾਈਡ ਤੋਂ ਜ਼ਮੀਨ ਨੂੰ ਬਚਾਓ। ਇਹਨੂੰ ਵਿੱਚ ਫਾਇਦਾ ਕੀ ਹੈ ਜੀ? ਜਿਵੇਂ 3 ਮਹੀਨਿਆਂ ਵਿੱਚ ਇਹ 'ਚ ਬੈੱਡ, ਇਹ ਬੈੱਡ ਤੋਂ ਇੱਕ ਡਬਲ ਬੈੱਡ ਤਿਆਰ ਹੋ ਜਾਂਦਾ ਜਿਹੜਾ ਕਿਸਾਨ ਨੂੰ ਬਹੁਤ ਬਹੁਤ ਜ਼ਿਆਦਾ ਉਹ ਆ।
ਜੀ,
ਜਿਵੇਂ ਕੋਈ ਕਿਸਾਨ ਲਾਉਂਦਾ ਗਾ, ਜਿਵੇਂ ਇੱਕ ਬੈੱਡ ਅੱਜ ਲਾਤਾ, 3 ਮਹੀਨਿਆਂ ਬਾਅਦ ਇਹ ਤੋਂ ਦੂਸਰਾ ਡਬਲ ਬੈੱਡ ਤਿਆਰ ਹੋ ਜਾਂਦਾ।
ਤੁਸੀਂ ਦੇਖ ਰਹੇ ਹੋ Rozana Spokesman, ਮੈਂ ਰਵਿੰਦਰ ਸਿੰਘ ਰੇਸ਼ਮ। ਦੋਸਤੋ, ਜਿਸ ਤਰ੍ਹਾਂ ਤੁਸੀਂ ਜਾਣਦੇ ਹੋ ਕਿ ਦਿਨ ਬ ਦਿਨ ਜਿਹੜਾ ਵਾਤਾਵਰਨ ਹੈ ਉਹ ਦੂਸ਼ਿਤ ਹੋ ਰਿਹਾ ਹੈ। ਹਵਾ ਜਿਹੜੀ ਹੈ ਉਹ ਪੰਜਾਬ ਦੀ ਆਬੋ ਹਵਾ ਬਿਲਕੁਲ ਦੂਸ਼ਿਤ ਹੁੰਦੀ ਜਾ ਰਹੀ ਹੈ, ਕਿਉਂਕਿ ਇੱਥੋਂ ਦੀ ਜਿਹੜੀ ਇਹ ਸੂਬਾ ਹੈ, ਪੰਜਾਬ ਸੂਬਾ ਹੈ, ਉਹ ਖੇਤੀ ਪ੍ਰਧਾਨ ਸੂਬਾ ਹੈ, ਜਿੱਥੇ ਕਿ ਅੱਜ ਦੀ ਸਥਿਤੀ ਨੂੰ ਅਗਰ ਦੇਖਿਆ ਜਾਵੇ ਕਿ ਬਹੁਤਾਤ ਦੇ ਵਿੱਚ ਖੇਤਾਂ ਅੰਦਰ ਪੈਸਟੀਸਾਈਡ ਆ ਜਿਹੜਾ, ਮਤਲਬ ਖਤਰਨਾਕ ਜਿਹੜੀਆਂ ਆਪਾਂ ਕਹਿ ਸਕਦੇ ਹਾਂ ਕਿ ਜਿਹੜੀਆਂ ਦਵਾਈਆਂ ਨੇ ਉਹਨਾਂ ਦੀ ਵਰਤੋਂ ਕੀਤੀ ਜਾਂਦੀ ਹੈ, ਜਿਸ ਤਰ੍ਹਾਂ ਯੂਰੀਆ ਹੋ ਗਿਆ, ਹੋਰ ਤਰ੍ਹਾਂ ਦੀਆਂ ਸਪਰੇਹਾਂ ਨੇ ਜਿਹੜੀਆਂ, ਤੇ ਫਿਰ ਉਹ ਕਿਤੇ ਨਾ ਕਿਤੇ ਮਨੁੱਖੀ ਜੀਵਨ ਦਾ ਘਾਣ ਕਰਦੀਆਂ ਨੇ। ਅਨੇਕਾਂ ਬਿਮਾਰੀਆਂ ਨੇ ਜਿਹੜੀਆਂ ਉਹਦੇ ਨਾਲ ਹਰ ਇਨਸਾਨ ਗ੍ਰਸਤ ਹੋ ਜਾਂਦਾ ਹੈ। ਪਰ ਇੱਕ ਨਿਵੇਕਲੀ ਪਹਿਲ ਕਦਮੀ ਹੈ, ਜ਼ਿਲ੍ਹਾ ਲੁਧਿਆਣਾ ਦੇ ਅੰਦਰ ਪਿੰਡ ਰੌਸੀਆਣਾ ਵਿਖੇ ਖੜੇ ਹਾਂ, ਜਿੱਥੇ ਕਿ ਤੁਹਾਨੂੰ ਇੱਕ ਨਵਾਂ ਰੂਪ ਦਿਖਾਵਾਂਗੇ। ਜਿਸ ਤਰ੍ਹਾਂ ਪਹਿਲਾਂ ਰੂੜੀ ਖਾਦ, ਜਿਸ ਨੂੰ ਅਸੀਂ ਕਹਿ ਸਕਦੇ ਹਾਂ ਕਿ ਅੱਜ ਗੰਡੋਏ ਖਾਦ ਦੇ ਰੂਪ ਦੇ ਵਿੱਚ ਰਵਾਇਤੀ ਉਹ ਖਾਦ ਹੈ ਜਿਹੜਾ ਉਹ ਬਣਾਉਣ ਦਾ ਉਪਰਾਲਾ ਕੀਤਾ ਗਿਆ, ਤਾਂ ਕਿ ਜਿਹੜਾ ਅੱਜ ਵਾਤਾਵਰਨ ਹੈ ਉਹ ਵੀ ਠੀਕ ਰਹੇ ਤੇ ਜਿਹੜੇ ਲੋਕ ਨੇ ਜੋ ਸਬਜ਼ੀਆਂ ਜਾਂ ਹੋਰ ਜਿਹੜੀਆਂ ਅਸੀਂ ਫਸਲਾਂ ਤੋਂ ਉੱਗੀਆਂ ਤੋਂ ਖਾਂਦੇ ਹਾਂ ਚੀਜ਼ਾਂ, ਉਹ ਵੀ ਅਸੀਂ ਖਾ ਕੇ ਤੰਦਰੁਸਤ ਰਹੀਏ। ਇਸ ਤਰ੍ਹਾਂ ਤੰਦਰੁਸਤੀ ਨੂੰ ਬਰਕਰਾਰ ਰੱਖਣ ਦੇ ਲਈ ਇੱਕ ਨਿਵੇਕਲੀ ਪਹਿਲ ਕਦਮੀ ਹੈ, ਗੰਡੋਆ ਖਾਦ ਤਿਆਰ ਕੀਤੀ ਜਾ ਰਹੀ ਹੈ। ਇਹ ਤੁਹਾਨੂੰ ਤਸਵੀਰਾਂ ਵੀ ਦਿਖਾਵਾਂਗੇ ਕਿ ਜਿਹੜਾ ਪਲਾਂਟ ਪੂਰੇ ਲੱਗੇ ਨੇ ਇਹ ਗੰਡੋਏ ਖਾਦ ਦੇ ਨੇ। ਇੱਥੇ ਗੰਡੋਆ ਖਾਦ ਆ ਜਿਹੜੀ ਉਹ ਤਿਆਰ ਕੀਤੀ ਜਾਂਦੀ ਹੈ, ਤਾਂ ਕਿ ਜਿਹੜਾ ਇੱਥੋਂ ਚੰਗੀ ਖਾਦ ਆ ਜਿਹੜੀ ਦੇਸੀ ਖਾਦ ਤਿਆਰ ਹੋ ਕੇ ਖੇਤਾਂ ਵਿੱਚ ਪਵੇ ਤੇ ਪੈਦਾਵਾਰ ਵੀ ਦੁੱਗਣੀ ਹੋਵੇ। ਸਾਡੇ ਨਾਲ ਇਸ ਪ੍ਰੋਜੈਕਟ ਦੇ ਜਿਹੜੇ ਪੂਰੇ ਜਾਣਕਾਰ ਨੇ ਉਹਨਾਂ ਨਾਲ ਅਸੀਂ ਗੱਲਬਾਤ ਕੀਤੀ। ਪਰ ਜੀ, ਕੀ ਨਾਮ ਹੈ?
ਪ੍ਰਗਟ ਸਿੰਘ ਜੀ।
ਪ੍ਰਗਟ ਸਿੰਘ ਜੀ, ਕੀ ਸਿਸਟਮ ਹੈ ਪੂਰਾ ਇਹ ਖਾਦ ਦਾ, ਇਹ ਸਾਨੂੰ ਦਰਸ਼ਕਾਂ ਨੂੰ ਦੱਸੋ ਜੀ।
ਵੀਰੇ, ਇਹ ਵਰਮੀ ਕੰਪੋਸਟ ਜੋ ਕਿ ਦੇਸੀ ਖਾਦ ਕਹਿੰਦੇ ਆਪਾਂ ਜਿਵੇਂ ਲੋਕ ਪੈਸਟੀਸਾਈਡ ਵਗੈਰਾ ਪਾ ਰਹੇ ਨੇ, ਜਿਵੇਂ ਆਪਾਂ ਖੇਤੀ ਦੇ ਵਿੱਚ DAP urea ਪਾਉਂਦੇ ਨੇ, ਨਾਈਟ੍ਰੋਜਨ ਪੋਟਾਸੀਅਮ ਨੂੰ ਖੇਤੀ ਨੂੰ ਕਰਨ ਵਾਸਤੇ, ਤਾਂ ਇਹ ਗੰਡੋਆ ਆਸਟ੍ਰੇਲੀਅਨ ਬਰੀਡ ਹੈਗੀ ਜੋ ਇਹਨੂੰ ਖਾ ਕੇ ਫਿਲਟਰੇਸ਼ਨ ਕਰਦਾ, ਇਹਦੇ ਵਿੱਚ 16 ਨਿਊਟ੍ਰੀਸ਼ਨ ਐਡ ਹੋ ਜਾਂਦੇ ਜੋ ਕਿ ਖੇਤੀ ਨੂੰ ਬਹੁਤ ਲਾਹੇਵੰਦ ਨੇ ਤੇ ਉਹਦੇ ਨਾਲ ਖੇਤੀ ਵਧੀਆ ਪੱਧਰ 'ਤੇ ਹੁੰਦੀ ਹੈ ਜੀ, ਤਾਂ ਕਿ ਲੋਕਾਂ ਨੂੰ ਪੈਸਟੀਸਾਈਡ ਤੋਂ ਬਚਿਆ ਜਾਏ, ਬਿਮਾਰੀਆਂ ਤੋਂ ਬਚਿਆ ਜਾ ਸਕੇ।
ਜੀ, ਜੀ,
ਇਸ ਕਰਕੇ ਅਸੀਂ ਇਹ ਲੋਕਾਂ ਨੂੰ ਜਾਗਰਤ ਕਰ ਰਹੇ ਹਾਂ ਵੀ ਵਰਮੀ ਕੰਪੋਸਟ ਦਾ ਜ਼ਿਆਦਾ ਤੋਂ ਜ਼ਿਆਦਾ ਇਸਤੇਮਾਲ ਕਰਨ, ਯੂਰੀਆ ਖਾਦ।
ਤੇ ਇੱਕ ਸਵਾਲ ਹੈ ਕਿ ਇਹ ਸ਼ੁਰੂਆਤ ਦੀ ਕਿਸ ਤਰ੍ਹਾਂ ਹੁੰਦੀ ਹੈ, ਕਿਸ ਤਰ੍ਹਾਂ ਸ਼ੁਰੂਆਤ, ਮਤਲਬ ਸ਼ੁਰੂਆਤ ਸਮੇਂ ਕੀ ਕਰਦੇ ਹੋ, ਕਿਵੇਂ ਲੱਗਦਾ ਹੈ ਪਲਾਂਟ ਜਿਹੜਾ?
ਅਸੀਂ ਇਸ ਕੰਪਨੀ ਨਾਲ ਕੰਟਰੈਕਟ ਕਰਦੇ ਹਾਂ ਜੀ। ਕੰਪਨੀ ਕਿਸਾਨਾਂ ਨਾਲ ਕੰਟਰੈਕਟ ਕਰਦੀ ਹੈ, ਉਹ ਲੋਕਾਂ ਨੂੰ ਕਹਿੰਦੀ ਹੈ ਵੀ ਤੁਸੀਂ ਰਵਾਇਤੀ ਖੇਤੀ ਅਪਣਾਓ ਅਤੇ ਯੂਰੀਆ ਪੈਸਟੀਸਾਈਡ ਤੋਂ ਜ਼ਮੀਨ ਨੂੰ ਬਚਾਓ, ਤਾਂ ਕੰਪਨੀ ਨਾਲ ਕੰਟਰੈਕਟ ਕੀਤਾ ਹੋਇਆ।
ਮੈਂ ਦੇਖ ਰਿਹਾ ਸੀ ਕਿ ਇੱਕ ਇਹ ਜਿਹੜਾ ਤੁਸੀਂ ਬਣਾਇਆ ਹੈ ਪੂਰਾ, ਇਸ ਨੂੰ ਕੀ ਕਹਿੰਦੇ ਹੋ ਤੁਸੀਂ?
ਇਹਨੂੰ ਬੈੱਡ ਕਹਿੰਦੇ ਆ ਜੀ। ਇਹਦੀ ਲੰਬਾਈ 14 ਫੁੱਟ ਆ ਜੀ, ਚੌੜਾਈ 2 ਫੁੱਟ ਆ, ਹਾਈਟ ਇਹਦੀ 1 ਫੁੱਟ ਆ ਜੀ।
ਹਾਂ, ਇਹਦੇ ਵਿੱਚ ਕੀ ਕੀ ਪਾਇਆ ਗਿਆ?
ਇਹਦੇ ਵਿੱਚ ਹੀ 20 ਕਿਲੋ ਗੰਡੋਆ ਪਾਇਆ ਜੀ, 1000 ਕਿਲੋ ਗੋਬਰ ਆ ਜੀ। ਇਹਨੂੰ ਉੱਪਰੋਂ ਢੱਕਣ ਵਾਸਤੇ ਅਸੀਂ ਮੌਸਮ ਟੈਂਪਰੇਚਰ ਨੂੰ ਮੈਨੇਜ ਕਰਨ ਵਾਸਤੇ ਇਹਦੇ ਉੱਪਰ ਪਰਾਲੀ ਪਾਈ ਹੈ ਜੀ। ਅਤੇ ਡੇਲੀ ਇਹਦੇ ਉੱਪਰ ਅਸੀਂ 2 ਟਾਈਮ ਪਾਣੀ ਲਾਉਂਦੇ ਹਾਂ ਜੀ, ਤਾਂ ਕਿ ਟੈਂਪਰੇਚਰ ਮੇਨਟੇਨ ਰਹੇ।
ਅਸੀਂ ਦੇਖ ਸਕਦੇ ਹਾਂ, ਮਤਲਬ ਇਹ ਆਪਾਂ ਦੇਖੀਏ ਜੇ ਆਪਾਂ ਇਹਦੇ ਵਿੱਚ ਕੀ ਕੀ ਹੈ ਨਾ।
ਹਾਂਜੀ, ਆਪਾਂ ਦੇਖ, ਹਾਂਜੀ,
ਆਹ ਇਹ ਪਰਾਲੀ ਹੈ, ਇਹ ਕੀ ਹੈ? ਗੋਹਾ ਜੀ।
ਇਹ ਗੋਹਾ ਜੀ। ਇੱਕ ਮਿੰਟ ਤੁਹਾਨੂੰ,
ਤੇ ਇਹ ਗੰਡੋਏ ਵੀ ਦਿਖ ਰਹੇ ਆ ਵਿੱਚ ਨਾ।
ਹਾਂ, ਤੁਹਾਨੂੰ ਗੰਡੋਏ ਕੱਢ ਕੇ ਦਿਖਾਉਂਦੇ ਜੀ।
ਆਹ ਗੰਡੋਆ ਜੀ,
ਹਾਂ,
ਆਹ ਦੇਖੋ, ਮਤਲਬ ਆਹ ਗੰਡੋਇਆਂ ਨਾਲ ਤਿਆਰ ਹੁੰਦੀ ਹੈ ਜੀ ਇਹ।
ਹਾਂਜੀ,
ਇਹ ਗੰਡੋਆ ਕੀ ਕਰਦਾ ਇਹ ਜਿਹਾ ਜਿਹੜੀ ਮਤਲਬ ਖਾਦ ਬਣਦੀ ਆ?
ਇਹ ਆਸਟ੍ਰੇਲੀਅਨ ਬਰੀਡ ਆ ਜੀ, ਇਹ ਬਾਹਰ ਦਾ ਗੰਡੋਆ ਜੀ।
ਮਤਲਬ ਇੱਧਰਲਾ ਨਹੀਂ ਹੈਗਾ
ਇਹਨੂੰ ਨਾ ਜੀ, ਇਹਨੂੰ ਏਸ਼ੀਅਨ ਫਟੀਡਾ ਕਹਿੰਦੇ ਆ ਜੀ ਇਹਦਾ ਨਾਮ।
ਜੀ।
ਇਹ ਜਿਵੇਂ ਇਹਨੂੰ ਖਾਂਦਾ ਜੀ ਤਾਂ ਇਹਦਾ 16 ਨਿਊਟ੍ਰੀਸ਼ਨ ਐਡ ਖਾਂਦੇ, ਇਹ ਗੋਬਰ ਹੀ ਖਾਂਦਾ ਤੇ ਗੋਬਰ 'ਚ ਹੀ ਰਹਿੰਦਾ ਜੀ। ਜੇ ਮਿੱਟੀ ਛੱਡਦਾ ਤਾਂ ਮਰ ਜਾਂਦਾ।
ਕਿੰਨਾ ਕੁ ਟਾਈਮ ਇਹਦੀ ਲਾਈਫ ਆ ਜਿਹੜੀ ਇਹਨੂੰ ਬਣਾਉਣ ਦੀ ਆ, ਮਤਲਬ ਕਿੰਨੇ ਕੁ ਟਾਈਮ 'ਚ ਬਣ
ਇਹ 7000 ਪਲੱਸ ਆਂਡੇ ਦਿੰਦਾ ਜੀ ਇੱਕ ਸਾਲ ਦੇ ਅੰਦਰ ਅੰਦਰ।
ਜੀ? ਜੀ, ਤੇ ਕਿੰਨੇ ਕੁ ਟਾਈਮ ਦੇ ਵਿੱਚ ਬਣਾ ਕੇ ਤਿਆਰ ਕਰ ਦਿੰਦਾ?
ਹਾਂਜੀ, ਤੇ ਇਹ 3 ਮਹੀਨਿਆਂ ਦੇ ਵਿੱਚ,
3 ਮਹੀਨਿਆਂ 'ਚ ਖਾਦ ਤਿਆਰ ਹੋ ਜਾਂਦੀ ਹੈ
3 ਮਹੀਨਿਆਂ ਵਿੱਚ ਖਾਦ ਤਿਆਰ ਕਰ ਦਿੰਦੇ ਇੱਕ ਬੈੱਡ।
ਜੀ।
ਹਾਂਜੀ, ਇਹਨੂੰ ਵਿੱਚ ਫਾਇਦਾ ਕੀ ਹੈ ਜੀ, ਜਿਵੇਂ 3 ਮਹੀਨਿਆਂ ਵਿੱਚ ਇਹ 'ਚ ਬੈੱਡ, ਇਹ ਬੈੱਡ ਤੋਂ ਇੱਕ ਡਬਲ ਬੈੱਡ ਤਿਆਰ ਹੋ ਜਾਂਦਾ ਜੀ, ਜਿਹੜਾ ਕਿਸਾਨ ਨੂੰ ਬਹੁਤ ਬਹੁਤ ਜ਼ਿਆਦਾ ਉਹ ਆ।
ਜੀ।
ਜਿਵੇਂ ਕੋਈ ਕਿਸਾਨ ਲਾਉਂਦਾ ਗਾ, ਜਿਵੇਂ ਇੱਕ ਬੈੱਡ ਅੱਜ ਲਾਤਾ, 3 ਮਹੀਨਿਆਂ ਬਾਅਦ ਇਹ ਤੋਂ ਦੂਸਰਾ ਡਬਲ ਬੈੱਡ ਤਿਆਰ ਹੋ ਜਾਂਦਾ ਜੀ। ਗੰਡੋਆ ਦੋਗੁਣਾ ਹੋ ਜਾਂਦਾ ਅਤੇ ਖਾਦ ਬਣ ਜਾਂਦੀ ਹੈ। ਗੰਡੋਆ ਚੱਕ ਕੇ ਆਪਾਂ ਦੂਸਰੇ ਬੈੱਡ 'ਤੇ ਸ਼ਿਫਟ ਕਰ ਦਿੰਦੇ ਹਾਂ ਅਤੇ ਗੋਬਰ ਪਾ ਦਿੰਦੇ ਹਾਂ ਜੀ।
ਜ਼ਿਆਦਾਤਰ ਜਿਹੜੇ ਕਿਸਾਨ ਨੇ ਉਹ ਪੈਸਟੀਸਾਈਡ ਤੇ ਨਿਰਭਰ ਰਹਿੰਦੇ ਨੇ, ਪਰ ਕੀ ਇਹਦੇ ਬਾਰੇ ਜਾਣਕਾਰੀ ਲੋਕਾਂ ਨੂੰ?
ਜਾਣਕਾਰੀ ਤਾਂ ਹੈ ਜੀ, ਲੇਕਿਨ ਅਵੇਅਰਨੈਸ ਨਹੀਂ। ਲੋਕ ਕਿਤੇ ਨਾ ਕਿਤੇ ਡਰਦੇ ਆ ਪੈਦਾਵਾਰ ਤੋਂ ਜਾਂ ਝਾੜ, ਚੰਗੇ ਝਾੜ ਤੋਂ। ਇਹਦੇ ਦੇਖੋ, ਪਹਿਲੇ ਵਾਰ ਜੋ ਆਪਾਂ ਯੂਜ਼ ਕਰਦੇ ਹਾਂ ਤਾਂ ਪਹਿਲੇ ਸਾਲ ਝਾੜ ਨਹੀਂ ਹੁੰਦੀ, ਜਦੋਂ ਦੂਸਰੇ ਸਾਲ ਆਪਾਂ ਇਹਨੂੰ ਕਰਦੇ ਹਾਂ, ਇਹ ਕਿੱਲੇ ਦੇ ਵਿੱਚ 6 ਕੁਇੰਟਲ ਪੈਂਦੇ ਜੀ। ਜਦੋਂ ਪਹਿਲੇ ਸਾਲ ਇਹ ਝਾੜ ਨਹੀਂ ਹੁੰਦੀ, ਦੂਸਰੇ ਸਾਲ ਇਹ ਬਹੁਤ ਵਧੀਆ ਉਹ ਫਾਇਦਾ ਦਿੰਦੀ ਜੀ।
ਮਤਲਬ ਅਗਰ ਦੇਖਿਆ ਜਾਵੇ ਕਿੱਲੇ ਕੁ ਦੇ ਵਿੱਚ ਕਿੰਨੀ ਕੁ ਪੈ ਜਾਂਦੀ ਉਹ ਤੇ ਪੈਦਾਵਾਰ ਦੇ ਵਿੱਚ ਕਿੰਨਾ ਕੁ ਅੰਤਰ ਆ ਜਾਂਦਾ?
6 ਕੁਇੰਟਲ ਕਿੱਲੇ ਵਿੱਚ ਪੈਂਦੀ ਹੈ ਜੀ।
ਜੇ ਆਪਾਂ ਤੁਲਨਾ ਕਰੀਏ ਪੈਸਟੀਸਾਈਡ ਦੇ ਮੁਕਾਬਲੇ ਜਿਹੜੀ ਦੇਸੀ ਖਾਦ ਹੈ ਜਿਹੜੀ ਤੁਸੀਂ ਤਿਆਰ ਕਰ ਰਹੇ ਹੋ, ਉਹਦੇ ਮੁਕਾਬਲੇ ਕਿਤੇ ਮਹਿੰਗੀ ਤਾਂ ਨਹੀਂ ਪੈ ਰਹੀ?
ਨਹੀਂ, ਇਹ ਆਪਾਂ ਕੰਪਨੀ ਦੇ ਮਤਲਬ ਵੀ ਜਿਵੇਂ ਇਕੱਠੀ ਲੈਂਦਾ ਬੰਦਾ ਤਾਂ ਉਹ ਰੇਟ ਕੰਪਨੀ ਵਾਜਬ ਤਰੀਕੇ ਨਾਲ ਲਾਉਂਦੀ ਹੈ ਜੀ। ਇਹ ਬੰਦਾ ਜੇ 2-4 ਕਿੱਲਿਆਂ ਜਾਂ 10 ਕਿੱਲਿਆਂ ਦੀ ਇਕੱਠੀ ਲੈਂਦਾ ਜੀ।
ਮਤਲਬ ਇੱਕ ਥਾਂ ਮੈਂ ਯੂਜ਼ ਵੀ ਕਰ ਸਕਦਾ ਹੈ ਤੇ ਘਰੇ ਅਗਰ ਬੈੱਡ ਤਿਆਰ ਕਰਨੇ ਹੋ ਤਾਂ ਤਿਆਰ ਵੀ ਹੋ ਸਕਦੇ ਨੇ।
ਤਿਆਰ ਵੀ ਕਰ ਸਕਦਾ ਜੀ।
ਤਿਆਰ ਕਰਨ ਦਾ ਕੀ ਪ੍ਰੋਸੈਸ ਆ, ਕਿਵੇਂ ਮਤਲਬ ਲੋਕਾਂ ਨੂੰ ਜਾਗਰੂਕ ਕਰੋਗੇ ਇਸ ਚੀਜ਼ ਬਾਰੇ?
ਦੇਖੋ ਜੀ, ਅਸੀਂ ਇਹ ਕੰਪਨੀ ਥਰੂ ਲਵਾਏ ਨੇ, ਕੰਪਨੀ ਥਰੂ ਅਸੀਂ ਇਹ ਕੰਟਰੈਕਟ ਕੀਤਾ ਸਾਨੂੰ ਕੰਪਨੀ ਨੇ। ਇਹ ਸਾਰਾ ਬੈੱਡ ਸਾਡੇ ਇੰਸਟਾਲ ਕੰਪਨੀ ਕਰਕੇ ਹੈ। ਅਸੀਂ ਕੰਪਨੀ ਨੂੰ ਪੇਮੈਂਟ ਕੀਤੀ ਅਤੇ ਕੰਪਨੀ ਸਾਡੇ ਬੈੱਡ ਇੰਸਟਾਲ ਕਰ ਸਾਡਾ।
ਮਤਲਬ ਇਸ ਤੋਂ ਚੋਖੀ ਕਮਾਈ ਵੀ ਕਰ ਸਕਦੇ ਹਾਂ ਅਸੀਂ
ਹਾਂਜੀ, ਕਮਾਈ ਕਰ ਸਕਦੀ ਕੰਪਨੀ ਸਾਨੂੰ ਉਹਦੇ ਵਾਸਤੇ, ਮਤਲਬ ਵੀ ਜਦੋਂ ਖਾਦ ਤਿਆਰ ਹੁੰਦੀ ਜੀ, ਇੱਕ ਬੈੱਡ 10,000 ਰੁਪਏ ਦਾ ਲੱਗਦਾ ਜੀ, ਅਤੇ ਬੈੱਡ ਸਾਨੂੰ ਕਮਾਈ ਦਿੰਦਾ 3 ਮਹੀਨਿਆਂ ਦੇ ਵਿੱਚ ਘੱਟੋ ਘੱਟ ਜੀ 20-25 ਹਜ਼ਾਰ, 25,000 ਰੁਪਏ ਕਮਾਈ ਦੇ ਦਿੰਦਾ ਜੀ।
ਜੀ। ਜੀ।
10,000 ਦਾ ਇੱਕ ਬੈੱਡ ਲੱਗਦਾ ਜੀ।
ਤੇ ਸਾਂਭ ਸੰਭਾਲ ਕਿੰਨੀ ਕੁ ਇਹਦੀ
ਸਾਂਭ ਸੰਭਾਲ ਕੋਈ ਜ਼ਿਆਦਾ ਨਹੀਂ ਹੈਗੀ, ਬਸ ਸਿਰਫ ਪਾਣੀ ਮਾਰਨਾ 2 ਟਾਈਮ ਅਤੇ ਇਹਨੂੰ ਥੋੜ੍ਹਾ ਜਿਹਾ ਕੋਈ ਨੂੰ ਉਹ ਕਰਨਾ ਜੀ।
ਜੀ? ਕਿਤੇ ਹੀਟ ਦੇ ਨਾਲ ਜਿਹੜੇ ਗੰਡੋਏ ਨੇ ਕਿਤੇ ਮਰ ਤਾਂ ਨਹੀਂ ਜਾਣਗੇ
ਨਹੀਂ, ਇਹ 2 ਡਿਗਰੀ ਤੋਂ ਲੈ ਕੇ 48 ਡਿਗਰੀ ਟੈਂਪਰੇਚਰ ਤੋਂ ਜਿਉਂ ਰਹਿ ਸਕਦੇ ਨੇ।
ਜੀ? ਮਤਲਬ ਇਹਨੂੰ ਦਿਨ ਦੇ ਵਿੱਚ ਕੀ ਕੀ ਕਰਨਾ ਪੈਂਦਾ, ਕਿਹੜੇ ਕਿਹੜੀ ਸਾਵਧਾਨੀਆਂ ਜਿਹੜੀ ਵਰਤਣੀਆਂ ਪੈਂਦੀਆਂ ਨੇ
ਦਿਨ ਦੇ ਵਿੱਚ ਹੀ ਗਰਮੀ ਦੇ ਟਾਈਮ, ਜਿਵੇਂ ਗਰਮੀ ਟੈਂਪਰੇਚਰ 45 ਡਿਗਰੀ ਹੈਗਾ, ਤਾਂ ਸਵੇਰੇ ਸ਼ਾਮ 2 ਟਾਈਮ ਪਾਣੀ ਦੇਣਾ ਇਹਨੂੰ, ਮਤਲਬ ਗਿੱਲਾ ਰੱਖਣਾ ਗੋਹਾ, ਟੈਂਪਰੇਚਰ ਡਾਊਨ ਨਾ ਹੋਵੇ।
ਜੀ? ਜੀ।
ਅਤੇ ਇੱਕ ਹਫ਼ਤੇ ਬਾਅਦ ਇਹਦੇ 'ਚ ਇਹਨੂੰ ਥੋੜ੍ਹਾ ਜਿਹਾ ਹਿਲਾਉਂਦੇ ਹਾਂ ਗੋਹੇ ਨੂੰ ਜੀ, ਤਾਂ ਕਿ ਕੋਈ ਗੈਸ ਨਾ ਬਣੇ ਇਹ 'ਚ।
ਅੱਛਾ।